ਹੈਲੋ ਜੀ, ਕੀ ਹਾਲ ਚਾਲ? ਅੱਜ ਤਾਂ ਨਾ ਪਤਾ ਮੇਰਾ ਨਾ ਆਪਣੇ ਆਪ ਨੂੰ ਹੀ ਸ਼ਾਬਾਸ਼ ਦੇਣ ਨੂੰ ਦਿਲ ਕਰ ਰਿਹਾ ਸੀਗਾ। ਹੋਇਆ ਐਵੇਂ ਕਿ ਅੱਜ ਬੇਟੀ ਦਾ ਸੀਗਾ ਫਸਟ ਡੇ ਆਫ ਸਕੂਲ ਤੇ ਨਾਲ ਹੀ ਅੱਜ ਉਹਦਾ ਪੇਪਰ ਵੀ ਸੀ। ਜਿਹੜੇ ਉਹਦੇ ਪਹਿਲਾਂ ਦੋ ਤਿੰਨ ਪੇਪਰ ਰਹਿ ਗਏ ਸੀ ਛੁੱਟੀਆਂ ਤੋਂ ਪਹਿਲਾਂ ਨਾ, ਉਹ ਹੁਣ ਹੋਣੇ ਸੀਗੇ ਤੇ ਅੱਜ ਉਹਦਾ ਪਹਿਲੇ ਹੀ ਦਿਨ ਪੇਪਰ ਸੀਗਾ। ਤੇ ਮੈਂ ਸੋਚਿਆ ਕਿ ਉਹਨੂੰ ਨਾ ਚੀਅਰ ਅਪ ਕਰਨ ਦੇ ਲਈ ਮੈਂ ਉਹਦੀ ਪਸੰਦੀਦਾ ਪਨੀਰ ਦੀ ਭੁਰਜੀ ਬਣਾਵਾਂਗੀ ਤੇ ਵਿੱਚ ਮੈਂ ਥੋੜ੍ਹੇ ਜਿਹੇ ਮਟਰ ਪਾ ਦਾਂਗੀ। ਤੇ ਹੋਇਆ ਐਵੇਂ ਕਿ ਮੈਂ ਜੀ ਦਸ ਮਿੰਟ ਲੇਟ ਉੱਠੀ ਤੇ ਸਾਰੀਆਂ ਮਾਵਾਂ ਜਾਣਦੀਆਂ ਨੇ ਕਿ ਤੁਹਾਨੂੰ ਸਵੇਰ ਦੇ ਜਿਹੜੇ ਤੁਸੀਂ ਅਫੋਰਡ ਨਹੀਂ ਕਰ ਸਕਦੇ ਕਿ ਤੁਸੀਂ ਪੰਜ ਜਾਂ ਦਸ ਮਿੰਟ ਲੇਟ ਉੱਠੋ। ਬਟ thank God ਮੈਂ ਰਾਤ ਹੀ ਪਨੀਰ ਬਣਾ ਲਿਆ ਸੀਗਾ ਤੇ ਮੈਂ ਉਹਨੂੰ ਸੈੱਟ ਕਰਕੇ ਰੱਖ ਦਿੱਤਾ ਸੀਗਾ ਫਰਿੱਜ ਦੇ ਵਿੱਚ, ਤੇ ਇਸ ਕਰਕੇ ਆਪਣੇ ਆਪ ਨੂੰ ਸ਼ਾਬਾਸ਼ ਦੇਣ ਦਾ ਦਿਲ ਕੀਤਾ। ਫਟਾਫਟ ਪਿਆਜ਼ ਚੀਰੇ, ਮਸਾਲੇ ਪਾਏ, ਵਿੱਚ ਮਟਰ ਪਾਏ ਤੇ ਪਨੀਰ ਪਾ ਕੇ ਸਬਜ਼ੀ ਨੂੰ ਇੱਕ ਪਾਸੇ ਚੜਾਇਆ ਤੇ ਦੂਸਰੇ ਪਾਸੇ ਮੈਂ ਉਹਦਾ ਜੀ ਮਲਟੀਗ੍ਰੇਨ ਆਟੇ ਦੇ ਨਾਲ ਬਣਾ ਦਿੱਤਾ ਪਰਾਂਠਾ। ਜਦੋਂ ਤੱਕ ਪਰਾਂਠਾ ਸੇਕ ਰਿਹਾ ਸੀਗਾ, ਸਬਜ਼ੀ ਆਪਣੀ ਬਣ ਕੇ ਤਿਆਰ ਸੀ। ਗਰਮ ਮਸਾਲਾ ਤੇ ਕਸੂਰੀ ਮੇਥੀ ਪਾਈ ਤੇ ਸਬਜ਼ੀ ਨੂੰ ਕਰ ਦਿੱਤਾ ਬੰਦ। ਪਰਾਂਠਾ ਬਣ ਕੇ ਤਿਆਰ ਸੀਗਾ। ਦੂਜੇ ਪਾਸੇ ਮੈਂ ਸੋਚਿਆ ਕਿ ਅੱਜ ਉਹਨੂੰ ਫਰੂਟ ਲੰਚ ਦੇ ਵਿੱਚ ਦੇਵਾਂਗੀ ਬਨਾਨਾ, ਤੇ ਮੈਂ ਫਿਰ ਉਹਦਾ ਲੰਚ ਪੈਕ ਕਰਨਾ ਸ਼ੁਰੂ ਕਰ ਦਿੱਤਾ। ਪਰਾਂਠਾ ਪੈਕ ਕੀਤਾ, ਨਾਲ ਹੀ ਉਹਦੀ ਬੋਟਲ ਦੇ ਵਿੱਚ ਠੰਡਾ ਪਾਣੀ ਪਾਇਆ। ਉਹਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੰਮਾ, ਅੱਜ ਮੈਨੂੰ ਗਲੂਕੋਜ਼ ਨਾ ਪਾਇਓ ਪਾਣੀ ਦੇ ਵਿੱਚ। ਇਸ ਕਰਕੇ ਅਸੀਂ ਕਿਹਾ ਨਹੀਂ, ਪਹਿਲਾ ਦਿਨ ਹੈ, ਉਹਦੀ ਗੱਲ ਮੰਨ ਲੈਂਦੇ ਹੈਗੇ, ਨਾਲੇ ਪੇਪਰ ਵੀ ਹੈ। ਬਨਾਨਾ ਪੈਕ ਕੀਤਾ ਤੇ ਨਾਲ ਹੀ ਪਰਾਂਠਾ, ਸਬਜ਼ੀ ਪੈਕ ਕਰਕੇ ਲੰਚ ਉਹਦਾ ਤਿਆਰ ਕੀਤਾ। ਐਨ ਟਾਈਮ ਤੇ ਉਹਦੇ ਲੰਚ ਤਿਆਰ ਦੇ ਕੇ, ਉਹਨੂੰ ਤਿਆਰ ਕਰਕੇ ਸਕੂਲ ਛੱਡਣ ਚਲੇ ਗਏ। ਇਵੇਂ ਰਿਹਾ ਜੀ ਮੇਰੀ ਬੇਟੀ ਦਾ ਫਸਟ ਡੇ ਆਫ ਸਕੂਲ ਤੇ ਮੇਰਾ ਪਹਿਲਾ ਦਿਨ ਕਿਚਨ ਦਾ ਉਹਦੇ ਸਕੂਲ ਖੁੱਲਣ ਤੇ। ਤੁਸੀਂ ਦੱਸੋ ਜੀ, ਤੁਸੀਂ ਅੱਜ ਆਪਣੇ ਬੱਚਿਆਂ ਦੇ ਲੰਚ ਬਾਕਸ ਦੇ ਵਿੱਚ ਕੀ ਕੀ ਦਿੱਤਾ? ਮਿਲਦੇ ਹਾਂ।